ਗਣਤੰਤਰ ਦਿਵਸ ਦੀ ਪਰੇਡ ਵਿੱਚ ਦਿਖੇਗੀ ਪੰਜਾਬ ਦੀ ਝਾਕੀ, ਪੇਸ਼ ਕੀਤੇ ਜਾਣਗੇ ਪੁਰਾਤਨ ਪੰਜਾਬ ਦੇ ਵੱਖੋ ਵੱਖਰੇ ਰੰਗ ਤੇ ਵਿਰਾਸਤੀ ਸਾਜ਼ਾਂ ਸਮੇਤ ਹੋਰ ਚੀਜ਼ਾਂ ਵੀ ਕੀਤੀਆਂ ਜਾਣਗੀਆਂ ਸ਼ਾਮਿਲ। ਜੀ ਹਾਂ, ਦੱਸ ਦਈਏ ਕਿ ਦਿੱਲੀ ਵਿੱਚ ਹੋਣ ਵਾਲੇ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਦੇਖਣ ਨੂੰ ਮਿਲੇਗੀ, ਜਿਸ ਦੇ ਵਿੱਚ ਪੁਰਾਤਨ ਪੰਜਾਬ ਦੇ ਵੱਖੋ ਵੱਖਰੇ ਰੰਗ ਪੇਸ਼ ਕੀਤੇ ਜਾਣਗੇ। ਇਸ ਝਾਕੀ ਦੇ ਵਿੱਚ ਵਿਰਾਸਤੀ ਸਾਜ਼ਾਂ ਦੇ ਸਮੇਤ ਹੋਰ ਚੀਜ਼ਾਂ ਵੀ ਸ਼ਾਮਿਲ ਕੀਤੀਆਂ ਜਾਣਗੀਆਂ, ਜਿਹੜੀਆਂ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੀਆਂ ਹੋਣਗੀਆਂ। ਦੱਸ ਦਈਏ ਕਿ ਦੋ ਸਾਲਾਂ ਬਾਅਦ ਪੰਜਾਬ ਦੀ ਝਾਕੀ ਇਸ ਗਣਤੰਤਰ ਦਿਵਸ ਦੇ ਵਿੱਚ ਦੇਖਣ ਨੂੰ ਮਿਲੇਗੀ। ਦੱਸ ਦਈਏ ਕਿ ਮਨਜ਼ੂਰੀ ਮਿਲਣ ਤੋਂ ਬਾਅਦ ਪੰਜਾਬ ਦੇ ਲੋਕ ਸੰਪਰਕ ਵਿਭਾਗ ਦੇ ਵੱਲੋਂ ਖਾਸ ਤਿਆਰੀ ਕੀਤੀ ਗਈ ਹੈ, ਜਿਸ ਦੇ ਲਈ ਇਹ ਜਿਹੜੀ ਝਾਕੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਪੰਜਾਬ ਦੇ ਸੱਭਿਆਚਾਰ ਦੇ ਨਾਲ ਤੇ ਖੇਤੀ ਦੇ ਨਾਲ ਖਾਸ ਲਗਾਵ ਹੈ। ਇਸ ਕਰਕੇ ਉਹਨਾਂ ਨੇ ਇਸ ਝਾਕੀ ਨੂੰ ਤਿਆਰ ਕਰਨ ਦੇ ਲਈ ਕਈ ਗੁਰ ਵੀ ਦੱਸੇ ਨੇ, ਜਿਸ ਤੇ ਅਮਲ ਵੀ ਕੀਤਾ ਗਿਆ ਹੈ। ਇਹ ਜਾਣਕਾਰੀ ਦੇ ਦਈਏ ਕਿ ਬੀਤੇ ਸਮੇਂ ਦੇ ਵਿੱਚ ਗਣਤੰਤਰ ਦਿਵਸ ਦੀ ਪਰੇਡ ਜਦੋਂ ਹੋਈ ਸੀ, ਉਸ ਦੇ ਵਿੱਚ ਪੰਦਰਾਂ ਰਾਜਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਝਾਕੀ ਨੂੰ ਸ਼ਾਮਿਲ ਕੀਤਾ ਗਿਆ ਸੀ, ਜਿਸ ਦੇ ਵਿੱਚ ਚੰਡੀਗੜ੍ਹ, ਬਿਹਾਰ, ਆਂਧਰਾ ਪ੍ਰਦੇਸ਼, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਤੇ ਪੱਛਮੀ ਬੰਗਾਲ ਸਮੇਤ ਹੋਰ ਰਾਜ ਵੀ ਸ਼ਾਮਿਲ ਸਨ। ਤੇ ਹੁਣ ਦੋ ਸਾਲਾਂ ਬਾਅਦ ਪੰਜਾਬ ਦੀ ਝਾਕੀ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਦੇਖਣ ਨੂੰ ਮਿਲੇਗੀ। ਇੱਥੇ ਦੱਸ ਦਈਏ ਕਿ ਇਹ ਜਿਹੜੀ ਝਾਕੀ ਹੈ ਉਹ ਪੰਜਾਬੀ ਸੱਭਿਆਚਾਰ ਨੂੰ ਸਮਰਪਿਤ ਹੈ ਤੇ ਨਾਲ ਹੀ ਸੂਫੀ ਫਕੀਰ ਬਾਬਾ ਸ਼ੇਖ ਫਰੀਦ ਸਾਹਿਬ ਜੀ ਨੂੰ ਵੀ ਸਮਰਪਿਤ ਹੈ। ਇੱਥੇ ਦੱਸ ਦਈਏ ਕਿ ਇਸ ਝਾਕੀ ਦੇ ਵਿੱਚ ਸੂਫੀ ਫਕੀਰ ਬਾਬਾ ਸ਼ੇਖ ਫਰੀਦ ਸਾਹਿਬ ਦੇ ਸ਼ਲੋਕ ਵੀ ਪੜ੍ਹੇ ਜਾਣਗੇ ਤੇ ਨਾਲ ਹੀ ਖੇਤੀ ਨੂੰ ਦਰਸਾਉਂਦੇ ਹੋਏ ਬਲਦ ਵੀ ਦਿਖਾਏ ਜਾਣਗੇ, ਕਿਉਂਕਿ ਪੰਜਾਬ ਖੇਤੀ ਨਾਲ ਸੰਬੰਧਿਤ ਤੇ ਖੇਤੀ ਪ੍ਰਧਾਨ ਸੂਬਾ ਹੈ। ਇਸ ਕਰਕੇ ਇਸ ਝਾਕੀ ਦੇ ਵਿੱਚ ਇਹ ਹਰ ਹਾਲਤ ਹੀ ਦਿਖਾਏ ਜਾਣਗੇ। ਨਾਲ ਹੀ ਵਿਰਾਸਤੀ ਸਾਜ਼ ਵੀ ਦਿਖਾਏ ਜਾਣਗੇ, ਜਿਨ੍ਹਾਂ ਦੇ ਵਿੱਚ ਢੋਲ, ਤੂੰਬੀ ਸ਼ਾਮਿਲ ਹੋਵੇਗਾ ਤੇ ਹੋਰ ਵੀ ਵਿਰਾਸਤੀ ਸਾਜ਼ ਜਿਹੜੇ ਉਸ ਇਸ ਝਾਕੀ ਦੇ ਵਿੱਚ ਦਿਖਾਏ ਜਾਣਗੇ। ਦੱਸ ਦਈਏ ਕਿ ਲੋਕ ਸੰਪਰਕ ਵਿਭਾਗ ਦੇ ਇੱਕ ਬੁਲਾਰੇ ਨੇ ਦੱਸਿਆ ਹੈ ਕਿ ਇਸ ਸੰਬੰਧ ਦੇ ਵਿੱਚ ਖਾਸ ਤਿਆਰੀ ਕੀਤੀ ਜਾ ਰਹੀ ਹੈ ਤਾਂ ਕਿ ਝਾਕੀ ਮਨਮੋਹਕ ਤੇ ਵਧੀਆ ਦਿਖਾਈ ਜਾ ਸਕੇ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇਸ ਝਾਕੀ ਦੀ ਤਿਆਰੀ ਦੇ ਲਈ ਕੁਝ ਗੁਰ ਵੀ ਦਿੱਤੇ ਨੇ, ਜਿਨ੍ਹਾਂ ਤੇ ਅਮਲ ਕੀਤਾ ਜਾ ਰਿਹਾ ਹੈ ਤਾਂ ਕਿ ਜਿਹੜੀ ਝਾਕੀ ਹੈ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਪ੍ਰਦਰਸ਼ਿਤ ਕੀਤੀ ਜਾ ਸਕੇ। ਦੱਸ ਦਈਏ ਕਿ ਇਹ ਪੰਜਾਬ ਦੀ ਝਾਕੀ ਦੋ ਸਾਲਾਂ ਬਾਅਦ ਗਣਤੰਤਰ ਦਿਵਸ ਦੀ ਪਰੇਡ ਦੀ ਸ਼ਾਨ ਬਣੇਗੀ, ਜਿਸ ਦੇ ਨਾਲ ਇਸ ਝਾਕੀ ਦੇ ਵਿੱਚ ਜਿਹੜੀਆਂ ਖੂਬਸੂਰਤ ਚੀਜ਼ਾਂ ਦਿਖਾਈਆਂ ਜਾਣਗੀਆਂ ਉਹ ਪੰਜਾਬੀ ਸੱਭਿਆਚਾਰ ਦੀ ਪੇਸ਼ਕਸ਼ ਕਰਨਗੀਆਂ।
ਇਸ ਦੇ ਨਾਲ ਹੀ ਇਹ ਵੀ ਗੱਲ ਆਖੀ ਗਈ ਹੈ ਕਿ ਪੰਜਾਬੀ ਸੱਭਿਆਚਾਰ ਇੱਕ ਅਮੀਰ ਵਿਰਾਸਤ ਵਾਲਾ ਸੱਭਿਆਚਾਰ ਹੈ, ਸੋ ਇਸ ਝਾਕੀ ਦੀ ਜਿਹੜੀ ਖੂਬਸੂਰਤੀ ਹੋਵੇਗੀ, ਉਹ ਦੇਖਣ ਵਾਲੀ ਹੋਵੇਗੀ। ਜਿਹੜੀ ਵੀ ਚੀਜ਼ ਇਸ ਝਾਕੀ ਦੇ ਵਿੱਚ ਪੇਸ਼ ਕੀਤੀ ਜਾਵੇਗੀ, ਉਸ ਦੇ ਨਾਲ ਇਸ ਝਾਕੀ ਦੀ ਖੂਬਸੂਰਤੀ ਹੋਰ ਜ਼ਿਆਦਾ ਵਧੇਗੀ ਤੇ ਇਹ ਝਾਕੀ ਪ੍ਰਭਾਵਸ਼ਾਲੀ ਹੋਵੇਗੀ। ਸੋ ਦੱਸ ਦਈਏ ਕਿ ਦਿੱਲੀ ਦੇ ਵਿੱਚ ਹੋਣ ਵਾਲੇ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਦੇਖਣ ਨੂੰ ਮਿਲੇਗੀ, ਜਿਹੜੀ ਖੂਬਸੂਰਤ ਤੇ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਮਨਮੋਹਕ ਹੋਵੇਗੀ।